ਸਤਿ ਸ੍ਰੀ ਅਕਾਲ ਜੀ, NaseebVirk Facebook page ਤੇ ਤੁਹਾਡਾ ਸਵਾਗਤ ਹੈ ਜੀ। ਗੱਲ ਕਰਨ ਜਾ ਰਹੇ ਹਾਂ ਸਾਡੇ ਮਨਾਂ ਵਿੱਚ ਵੱਧਦੀ ਕੱਟੜਤਾ। ਇਹ ਸਾਡੇ ਮੋਸਟਲੀ ਦੋ ਧਰਮਾਂ ਦੇ ਵਿੱਚ ਵੱਧ ਰਹੀ ਹੈ, ਇੱਕ ਹਿੰਦੂ ਧਰਮ ਦੇ ਵਿੱਚ ਤੇ ਇੱਕ ਸਿੱਖ ਧਰਮ ਦੇ ਵਿੱਚ। ਤੇ ਜਿਹਦੇ ਨਾਲ ਹੁੰਦਾ ਕੀ ਏ, ਧਰਮ ਦਾ ਪ੍ਰਸਾਰ ਹੋਣ ਦੀ ਬਜਾਏ ਧਰਮ ਦੇ ਵਿੱਚ ਨਿਘਾਰ ਆਉਣਾ ਸ਼ੁਰੂ ਹੋ ਜਾਂਦਾ ਹੈ। ਜਿਸ ਤਰ੍ਹਾਂ ਕਿ ਆਹ ਹੁਣ ਤਿੰਨ ਸੌ ਅਠਾਈ ਸਰੂਪਾਂ ਦੇ ਵਿੱਚ ਆਇਆ ਸੀ ਵੀ ਕੁਝ ਸਰੂਪ ਰਾਜਾ ਸਾਹਿਬ ਦਾ ਗੁਰਦੁਆਰਾ ਹੈ ਉੱਥੇ ਮਿਲੇ ਆ, ਤੇ ਕਈ ਸਾਡੇ ਸਿੱਖ ਵਿਚਾਰਕਾਂ ਨੇ ਕਿਹਾ ਸੀ ਵੀ ਇਹ ਗਲਤ ਏ, ਉਹ ਡੇਰਾ ਹੈ ਉੱਥੇ ਗੁਰ ਮੰਨ ਲਓ ਮਹਾਰਾਜ ਦੇ ਸਰੂਪ ਨਹੀਂ ਜਾਣੇ ਚਾਹੀਦੇ। ਤੇ ਇਹਦੇ ਤੇ ਬਾਬਾ ਗੁਲਾਬ ਸਿੰਘ ਵੀ ਬੋਲਿਆ ਸੀ ਤੇ ਢੱਡਰੀਆਂ ਵਾਲੇ ਨੇ ਸ਼ਾਇਦ, ਮੈਂ ਸੁਣਿਆ ਨਹੀਂ, ਬਾਕੀ ਮੈਂ ਕਿਸੇ ਦੀ ਵੀਡੀਓ ਸੁਣੀ ਏ ਵੀ ਗੁਲਾਬ ਸਿੰਘ ਨੂੰ ਡਿਫੈਂਡ ਕੀਤਾ ਸੀ, ਉਹਦਾ ਬਚਾਅ ਕੀਤਾ ਸੀ, ਕੁਛ ਮੰਨ ਲਓ ਵੀ ਕਿਸੇ ਨੂੰ ਕਿਹਾ ਹੋਣਾ। ਤੇ ਗੱਲ ਕਰਨ ਜਾ ਰਹੇ ਹਾਂ, ਚਲੋ ਉਹ ਆਪਦੇ ਵੱਖਰੀ ਪਰੰਪਰਾ ਨਾਲ, ਜਿਸ ਤਰ੍ਹਾਂ ਬਾਬੇ ਸ਼੍ਰੀ ਚੰਦ ਦੇ ਡੇਰੇ ਨੇ, ਉਹ ਵੀ ਗੁਰੂ ਗ੍ਰੰਥ ਸਾਹਿਬ ਨੂੰ ਵੀ ਮੰਨਦੇ ਨੇ ਤੇ ਆਪਦੀ ਵੀ ਉਹ ਪਰੰਪਰਾ ਚਲਾਈ ਜਾਂਦੇ ਨੇ। ਤੇ ਮੇਰੇ ਹਿਸਾਬ ਦੇ ਵਿੱਚ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਮਾਣ ਸਤਿਕਾਰ ਪੂਰਵਕ ਕਿਤੇ ਲੈ ਕੇ ਜਾਇਆ ਜਾਂਦਾ ਤਾਂ ਕੋਈ ਮਾੜੀ ਗੱਲ ਨਹੀਂ ਹੈਗੀ। ਜੇ ਆਪਾਂ ਹੱਦੋਂ ਜ਼ਿਆਦਾ ਕੱਟੜਤਾ ਕਰ ਲਾਂਗੇ ਤਾਂ ਅਗਲਾ ਫਿਰ ਸਾਡੇ ਤੋਂ ਦੂਰ ਹੋਣਾ ਸ਼ੁਰੂ ਹੋ ਜਾਂਦਾ। ਜੇ ਹੁਣ ਆਖਾਂਗੇ ਵੀ ਰਾਜਾ ਸਾਹਿਬ ਦੇ ਉੱਥੇ ਗੁਰਦੁਆਰਾ, ਮੰਨ ਲਓ ਦਰਬਾਰ ਦੇ ਵਿੱਚ, ਚਾਹੇ ਗੁਰਦੁਆਰਾ ਕਹਿ ਲਓ ਚਾਹੇ ਕੁਛ ਉਹਨੂੰ ਕਹਿ ਲਓ, ਵੀ ਉੱਥੇ ਮਹਾਰਾਜ ਦੇ ਸਰੂਪ ਨਹੀਂ ਚਾਹੀਦੇ, ਇਹ ਵਿੱਚ ਮੁੱਦਾ ਉੱਠਿਆ ਸੀ। ਤੇ ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹੈਗਾ। ਸਾਡਾ ਵੀਰ ਪ੍ਰੋ ਬਾਜਵਾ ਹੈਗਾ, ਉਹ ਵੀ ਗੱਲ ਕਹਿ ਰਿਹਾ ਸੀ ਵੀ ਇਹ ਸਿੱਖੀ ਸਿਧਾਂਤਾਂ ਦੇ ਖਿਲਾਫ ਹੈ, ਪਰ ਥੋੜ੍ਹੀ ਜਿਹੀ ਨਰਮਾਈ ਚਾਹੀਦੀ ਹੈ। ਜਿਸ ਤਰ੍ਹਾਂ ਕਿ ਔਰੰਗਜ਼ੇਬ ਨੇ ਹੱਦੋਂ ਜ਼ਿਆਦਾ ਕੱਟੜਤਾ ਕੀਤੀ ਸੀ ਤੇ ਪਬਲਿਕ ਉਹਦੇ ਨਾਲ ਨਫ਼ਰਤ ਕਰਨ ਲੱਗ ਗਈ ਸੀ, ਉਹ ਹਿੰਦੂਆਂ ਤੇ ਬਾਹਲਾ ਜ਼ੁਲਮ ਕਰਨ ਲੱਗ ਗਿਆ ਸੀ, ਤਾਂਹੀਓ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕੁਰਬਾਨੀ ਦੇਣੀ ਪਈ ਸੀ ਤੇ ਆਖਰ ਨੁਕਸਾਨ ਇਸਲਾਮ ਧਰਮ ਦਾ ਹੋਇਆ ਸੀ। ਔਰੰਗਜ਼ੇਬ ਇੱਕ ਕ੍ਰਿਮੀਨਲ ਬਣ ਕੇ ਰਹਿ ਗਿਆ ਸੀ। ਤੇ ਫਿਰ ਜਦੋਂ ਉਹਨੂੰ ਹੋਸ਼ ਆਈ, ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਜ਼ਫਰਨਾਮਾ ਲਿਖਿਆ, ਤਾਂ ਪਛਤਾਵੇ ਦੀ ਅੱਗ ਦੇ ਵਿੱਚ ਹੀ ਉਹ ਸੜਦਾ ਮਰ ਗਿਆ ਸੀ। ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਮੈਂ ਸੁਣਿਆ, ਮੈਨੂੰ ਪੱਕਾ ਨਹੀਂ ਪਤਾ, ਵੀ ਜੋ ਬਿਆਸ ਵਾਲਿਆਂ ਦਾ ਡੇਰਾ ਹੈ, ਇਹਦੇ ਵਿੱਚ ਵੀ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਕਥਾ ਹੁੰਦੀ ਸੀ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਸੀ। ਇਹ ਤੁਸੀਂ ਦੱਸ ਦਿਓ ਵੀ ਪਹਿਲਾਂ ਕਿਤੇ ਅੱਜ ਤੋਂ ਵੀਹ, ਪੰਜਾਹ, ਸੌ ਸਾਲ ਪਹਿਲਾਂ ਹੁੰਦਾ ਸੀ ਜਾਂ ਨਹੀਂ ਹੁੰਦਾ ਸੀ, ਮੈਨੂੰ ਇਸ ਬਾਰੇ ਨਹੀਂ ਪਤਾ। ਵੀ ਜਦੋਂ ਜਥੇਬੰਦੀਆਂ ਵਿਰੋਧ ਕਰਨ ਲੱਗੀਆਂ ਵੀ ਡੇਰੇ ਤੇ ਨਹੀਂ ਜਾਣਾ ਚਾਹੀਦਾ, ਤੇ ਉਹ ਹੌਲੀ ਹੌਲੀ ਟੁੱਟ ਕੇ ਗੁਰੂ ਗ੍ਰੰਥ ਸਾਹਿਬ ਜੀ ਨਾਲੋਂ ਦੂਰ ਹੋ ਕੇ ਤੇ ਇਸੇ ਤਰ੍ਹਾਂ ਹੀ ਕਈ ਹੋਰ ਥਾਵਾਂ ਤੇ, ਜਿਵੇਂ ਆਪਾਂ ਬਾਬੇ ਸ਼੍ਰੀ ਚੰਦ ਦੇ ਡੇਰੇ ਆ, ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਚੱਲਦੇ ਰਹਿੰਦੇ ਆ। ਕਈ ਵੀਰ ਉਸ ਗੱਲ ਦਾ ਵੀ ਵਿਰੋਧ ਕਰਦੇ ਨੇ। ਮੇਰੇ ਹਿਸਾਬ ਦੇ ਵਿੱਚ ਉਹ ਨਹੀਂ ਚਾਹੀਦਾ। ਬਾਕੀ ਤੁਸੀਂ ਆਪਦੇ ਵਿਚਾਰ ਦਿਓ। ਇਹ ਜਿਸ ਤਰ੍ਹਾਂ ਕਿ ਹੁਣ ਇੱਥੇ ਸਾਡੇ ਨੇੜੇ ਗੁਰਦੁਆਰਾ ਝੰਡਾ ਸਾਹਿਬ ਹੈ, ਪੀਰ ਬਾਬਾ ਵਲੈਤ ਸ਼ਾਹ ਹੈ, ਜੋ ਗੁਰੂ ਗੋਬਿੰਦ ਸਿੰਘ ਜੀ ਦੇ ਰਾਹਾਂ ਦੇ ਵਿੱਚ ਝਾੜੂ ਲਾਉਂਦਾ ਹੁੰਦਾ ਸੀ ਤੇ ਯਾਦ ਕਰਦਾ ਹੁੰਦਾ ਸੀ, ਤੇ ਉਹਨੂੰ ਦਰਸ਼ਨ ਦੇਣ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਫਿਰ ਝੰਡਾ ਸਾਹਿਬ ਆਉਂਦੇ ਨੇ। ਤੇ ਜਦੋਂ ਗੁਰਦੁਆਰਾ ਸਾਹਿਬ ਬਣ ਰਿਹਾ ਸੀ ਤੇ ਉਹ ਪੀਰ ਦੀ ਥਾਂ ਵੀ ਨਾਲ ਹੈ ਬਾਬਾ ਵਲੈਤ ਸ਼ਾਹ ਦੀ। ਜਿੰਨਾ ਚਿਰ ਉੱਧਰ ਕੋਈ ਬਾਰੀ ਨਹੀਂ ਸੀ ਰੱਖੀ ਗਈ ਤੇ ਗੁਰਦੁਆਰੇ ਦੇ ਕੰਮ ਦੇ ਵਿੱਚ ਰੁਕਾਵਟ ਪੈ ਜਾਂਦੀ ਸੀ। ਫਿਰ ਕਿਸੇ ਨੇ ਦੱਸਿਆ ਵੀ ਬਾਬੇ ਵਲੈਤ ਸ਼ਾਹ ਗੁਰੂ ਗੋਬਿੰਦ ਸਿੰਘ ਜੀ ਦਾ ਸਿੱਖ, ਇਹਨੂੰ ਮੁਸਲਮਾਨ ਨਾ ਜਾਣੋ, ਸੰਤ ਮਹਾਂਪੁਰਸ਼ ਹੈ, ਗੁਰੂ ਦਾ ਸਿੱਖ ਹੈ, ਇੱਧਰ ਤੁਸੀਂ ਇੱਕ ਦਰਵਾਜ਼ਾ ਰੱਖੋ, ਬਾਰੀ ਰੱਖੋ, ਤੇ ਕਹਿੰਦੇ ਫਿਰ ਉਸਾਰੀ ਹੋਈ ਸੀ। ਇਹ ਪੁਰਾਣੀਆਂ ਗੱਲਾਂ ਹੈ, ਬਜ਼ੁਰਗਾਂ ਤੋਂ ਸੁਣੀਆਂ ਸੁਣਾਈਆਂ ਨੇ। ਇਸ ਗੱਲ ਦਾ ਪਰਪੱਕਤਾ ਦਾ ਪ੍ਰਮਾਣ ਮੇਰੇ ਕੋਲ ਨਹੀਂ ਹੈ। ਵੀ ਗੱਲ ਕਰਦਾ ਵੀ ਥੋੜ੍ਹੀ ਜਿਹੀ ਕੱਟੜਤਾ ਆਪਾਂ ਨੂੰ ਘਟਾਉਣੀ ਪਏਗੀ। ਇਹ ਨਾ ਹੋਵੇ ਵੀ ਆਪਾਂ ਜ਼ਿਆਦਾ ਕੱਟੜ ਬਣਦੇ ਹਾਂ ਤੇ ਲੋਕੀ ਸਿੱਖ ਧਰਮ ਤੋਂ ਦੂਰ ਹੁੰਦੇ ਜਾਣ। ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਗੱਲ ਵਿੱਚ ਹੋਰ ਵੀ ਰਹਿ ਗਈ। ਹੁਣ ਕੁਛ ਡੇਰੇ ਦੇ ਪ੍ਰੇਮੀ ਨੇ, ਉਹ ਗੁਰੂ ਘਰ ਵੀ ਜਾਂਦੇ ਨੇ ਤੇ ਡੇਰੇ ਤੇ ਵੀ ਜਾਂਦੇ ਨੇ। ਜੇ ਅਸੀਂ ਕੱਟੜਤਾ ਕਰੀਏ ਵੀ ਉਹਨਾਂ ਨਾਲ ਨਹੀਂ ਵਰਤਣਾ, ਉਹ ਤਾਂ ਸਿੱਖੀ ਨਾਲੋਂ ਜਮਾਂ ਟੁੱਟ ਜਾਣਗੇ, ਪਾਪ ਕਿਹਨੂੰ ਲੱਗਣਾ? ਸਾਨੂੰ ਲੱਗਣਾ। ਇਸ ਕਰਕੇ ਭਾਈ ਥੋੜ੍ਹਾ ਜਿਹਾ ਕੱਟੜਤਾ ਦਾ ਆਪਾਂ ਤਿਆਗ ਕਰੀਏ ਤੇ ਸਿੱਖੀ ਸਿਧਾਂਤਾਂ ਦਾ ਪ੍ਰਚਾਰ ਕਰੀਏ। ਜਿਹਨੇ ਸਿੱਖੀ ਅਸੂਲਾਂ ਨੂੰ ਅਪਣਾਉਣਾ ਹੈ ਕੱਟੜਤਾ ਨਾਲ ਉਹ ਅਪਣਾਵੇ, ਜਿਹਨੇ ਦੁਰਸਤੇ ਚੱਲਣਾ ਚੱਲਿਆ ਜਾਵੇ, ਪਰ ਕਿਤੇ ਨਾ ਕਿਤੇ ਉਹਦਾ ਭਲਾ ਜ਼ਰੂਰ ਹੋਵੇਗਾ, ਕਿਉਂਕਿ ਗੁਰਬਾਣੀ ਉਹਦੇ ਕੰਨਾਂ 'ਚ ਪੈਂਦੀ ਰਹੇਗੀ। ਵੀਡੀਓ ਚੰਗੀ ਲੱਗੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।